ABOHAR ਦੇ ਪੁਰਾਣੀ ਫਾਜ਼ਿਲਕਾ ਰੋਡ ਤੇ ਬ੍ਰੈਡਾਂ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਜਦੋਂ ਦੁਕਾਨ ਤੇ ਉਗਰਾਹੀ ਕਰਕੇ ਪੁੱਜਿਆ ਤਾਂ ਉਸ ਦੇ ਪਿੱਛੇ ਦੋ ਨੌਜਵਾਨ ਆ ਪੁੱਜੇ ਅਤੇ ਖੁੱਲ੍ਹੇ ਪੈਸੇ ਮੰਗਣ ਲੱਗੇ। ਖੁੱਲ੍ਹੇ ਪੈਸੇ ਨਾ ਹੋਣ ਕਾਰਨ ਉਸ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਸ਼ਟਰ ਥੱਲੇ ਕਰਕੇ ਉਸ ਦੀ ਦੁਕਾਨ ਦੇ ਵਿੱਚ ਹੀ ਉਸ ਨਾਲ ਕੁੱਟਮਾਰ ਕੀਤੀ, ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦੀ ਜੇਬ ਦੇ ਵਿੱਚ 20-25 ਹਜ਼ਾਰ ਰੁਪਇਆ ਲੁੱਟ ਲਿਆ ਗਿਆ। ਇਹ ਘਟਨਾ ਬੀਤੀ ਸ਼ਾਮ 8, 8:30 ਵਜੇ ਦੀ ਹੈ। ਸਰਕਾਰੀ ਹਸਪਤਾਲ ABOHAR ਵਿੱਚ ਜੇਰੇ ਇਲਾਜ ਵਿਅਕਤੀ ਨੇ ਦੱਸਿਆ ਵੀ ਉਸ ਨਾਲ ਇਹ ਘਟਨਾ ਵਾਪਰੀ ਹੈ ਅਤੇ ਉਸ ਤੋਂ ਬਾਅਦ ਉਹ ਸ਼ਟਰ ਥੱਲੇ ਕਰਕੇ ਮੋਟਰਸਾਈਕਲ ਸਟਾਰਟ ਕਰਕੇ ਜਾਣ ਲੱਗਾ ਤਾਂ ਡਿੱਗ ਪਿਆ, ਤਾਂ ਲੋਕਾਂ ਨੂੰ ਪਤਾ ਲੱਗਿਆ ਇਹ ਘਟਨਾ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਛਾਣਬੀਣ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਹੋਇਆ ਹੈ?
ਇੱਕ ਆਦਮੀ ਲੈ ਕੇ ਆਏ ਹੋ ਜਿਹਨੂੰ ਕਾਪੇ ਤਲਵਾਰਾਂ ਨਾਲ ਵੱਢਿਆ, ਲੁੱਟ ਖੋਹ ਹੋਈ ਹੈ, ਕੀ ਗੱਲ ਕੀ ਹੋਈ?
ਗੱਲ ਜੀ, ਇਹ ਤਾਂ ਜੇ ਬ੍ਰੈਡ ਦਾ ਕੰਮ ਕਰਦੇ ਆ, ਆਪਦੀ ਬ੍ਰੈਡ ਕੱਢਣ ਆਏ ਆ ਦੁਕਾਨ ਦੇ ਵਿੱਚੋਂ ਤੇ ਦੋ ਲੜਕੇ ਆਏ ਅੰਦਰ, ਪੈਸੇ ਉਹਨਾਂ ਨੂੰ ਖੁੱਲੇ ਮੰਗੇ, ਖੁੱਲੇ ਪੈਸੇ ਹੈ ਨਹੀਂ ਸੀ। ਦੋਵਾਂ ਨੇ ਚੁੱਕ ਕੇ ਇਹਨਾਂ ਨੂੰ ਅੰਦਰ ਲੰਮਾ ਪਾਤਾ, ਸਿਰ 'ਚ ਰਾੜਾਂ ਮਾਰੀਆਂ। ਕੋਈ ਪੁਲਿਸ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਤਾਜ਼ੀ ਮਜ਼ਦੂਰੀ ਵਾਲਾ ਬੰਦਾ ਉਹਦੇ ਵਾਸਤੇ ਵੀ ਸੋਚਣਾ ਚਾਹੀਦਾ ਹੈ। ਨਹੀਂ ਤਾਂ ਅਗਲਾ ਸ਼ਾਮੀ 5 ਵਜੇ ਘਰੇ ਵੜ ਜਾਏ, ਰੋਟੀ ਕਿੱਥੋਂ ਖਾਊਗਾ ਗਰੀਬ ਬੰਦਾ? ਮਜ਼ਦੂਰੀ ਕਰਕੇ ਵੀ ਰੋਟੀ ਨਹੀਂ ਖਾਣ ਜੋਗਾ ਹੈਗਾ ਅੱਜ ਦੇ ਟਾਈਮ ਦੇ ਵਿੱਚ।
ਜਿਸ ਹਿਸਾਬ ਦਾ ਸ਼ਹਿਰ ਦਾ ਮਾਹੌਲ ਚੱਲ ਰਿਹਾ, ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਬਾਰੇ?
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਦਾ। ਜਿਹੜਾ ਵਿਚਾਰਾ ਮਜ਼ਦੂਰ ਬੰਦਾ ਉਹਦੇ ਵਾਸਤੇ ਸੋਚਣਾ ਚਾਹੀਦਾ ਹੈ। ਕਿਸੇ ਨਾਲ ਲੜਾਈ ਮਜ਼ਦੂਰ ਬੰਦਾ ਵੈਸੇ ਨਹੀਂ ਕਰ ਸਕਦਾ, ਮਜ਼ਦੂਰੀ ਕਰਕੇ ਵੀ ਰੋਟੀ ਖਾਣ ਜੋਗਾ ਨਹੀਂ। ਇਸ ਚੀਜ਼ ਦਾ ਬੜਾ ਧਿਆਨ ਰੱਖਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ। ਸ਼ਹਿਰ ਸੇਫ ਹੋਣਾ ਚਾਹੀਦਾ। ਸ਼ਹਿਰ ਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਰੋਜ਼ਾਨਾ ਦਾ ਹੀ ਕੰਮ ਹੋਇਆ ਪਿਆ, ਰੋਜ਼ਾਨਾ ਦੇਖਦੇ ਹਾਂ ਫੇਸਬੁੱਕ ਤੇ ਸਭ ਕੁਝ।
ਜਿਹਨੂੰ ਬੁਰੀ ਤਰ੍ਹਾਂ ਮਾਰਿਆ ਕੁੱਟਿਆ, ਕਿੰਨੀਆਂ ਕੁ ਸੱਟਾਂ ਨੇ ਔਰ ਕੀ ਪੋਜੀਸ਼ਨ ਹੈ ਜੀ?
ਹਾਂਜੀ, ਇੱਕ ਪੇਸ਼ੈਂਟ ਆਇਆ ਹੈ, ਉਹਨਾਂ ਲੁੱਟ ਖੋਹ ਦੀ ਵਾਰਦਾਤ ਹੋਈ ਹੈ। ਗੁਲਸ਼ਨ ਕੁਮਾਰ ਹੈ ਜੀ ਪੇਸ਼ੈਂਟ ਦਾ ਨਾਮ ਤੇ ਉਹਨਾਂ ਦਾ ਟ੍ਰੀਟਮੈਂਟ ਕਰਦਾ। ਥੋੜੀ ਜਿਹੀ ਸਿਰ ਤੇ ਸੱਟ ਹੈ ਤੇ ਕੁਝ ਵੈਸੇ ਅੰਦਰੂਨੀ ਸੱਟ ਹੈ, ਤਾਂ ਉਹ ਟ੍ਰੀਟਮੈਂਟ ਦੇ ਦਿੱਤਾ ਹੋਇਆ, ਬਾਕੀ ਨਹੀਂ, ਫਿਲਹਾਲ ਇੱਥੇ ਹੀ ਰੱਖਾਂਗੇ।
ਕੋਈ ਰੈਫਰ ਕਰਨਾ ਹੈ ਜਾਂ ਇੱਥੇ ਹੀ ਰਹੇਗਾ ਜੀ? ਪੁਲਿਸ ਨੂੰ ਸੂਚਨਾ ਮੈਡਮ?
ਹਾਂਜੀ, ਉਹ ਕਰਤੀ ਹੈ।
ਗੱਲ ਕੀ ਹੋਈ ਹੈ ਤੁਹਾਡੇ ਬ੍ਰਦਰ ਨਾਲ, ਕੀ ਹਾਲਾਤ ਹੈ, ਕੀ ਗੱਲ ਕੀ ਹੋਈ ਸੀ?
ਗੱਲ ਇਸ ਤਰ੍ਹਾਂ ਹੈ ਜੀ, ਇਹ ਬ੍ਰਦਰ ਘਰੋਂ ਆ ਰਿਹਾ ਸੀ ਤੇ ਸ਼ਾਪ ਤੇ ਜਾ ਰਿਹਾ ਸੀ ਬ੍ਰੈਡ ਵਗੈਰਾ ਚੱਕਣ ਵਾਸਤੇ, ਸਪਲਾਈ ਵਾਸਤੇ, ਦੇਣ ਵਾਸਤੇ ਕਿਸੇ ਨੂੰ। ਤੇ ਸ਼ਾਪ ਤੇ ਪਹੁੰਚਦੇ ਹੀ ਪਿੱਛੋਂ ਦੀ ਮੁਖਬਰੀ ਲੱਗੀ ਸੀ, ਦੋ ਜਣੇ ਮਗਰ ਹੈਗੇ ਸੀ ਇਹਦੇ। ਤੇ ਜਿਵੇਂ ਇਹਨੇ ਸ਼ਟਰ ਚੱਕਿਆ ਤੇ ਇਹਦੇ ਮਗਰ ਇੱਕ ਜਣੇ ਨੇ 500 ਰੁਪਏ ਖੁੱਲਾ ਮੰਗਿਆ। ਬ੍ਰਦਰ ਨੇ ਖੁੱਲਾ ਨਹੀਂ ਦਿੱਤਾ ਵੀ ਹੈ ਨਹੀਂ ਮੇਰੇ ਕੋਲੋਂ, ਤੇ ਉਹਨਾਂ ਨੇ ਪਕੜ ਕੇ ਅੰਦਰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਸ਼ਟਰ ਕਰਤਾ ਬੰਦ। ਅੰਦਰ ਬੰਦ ਕਰਕੇ ਤੇ ਅੰਦਰ ਗਲਾ ਨੱਪ ਕੇ ਚੰਗੀ ਤਰ੍ਹਾਂ ਤੇ ਮੁੱਕੇ ਮਾਰੇ। ਤੇ ਉੱਥੇ ਕੋਈ ਮਤਲਬ ਕਿ ਕੋਈ ਸਮਾਨ ਜਾਂ ਰਾਡ ਵਗੈਰਾ ਪਈ ਸੀ ਦੁਕਾਨ ਦੇ ਅੰਦਰ ਜੇ ਪਈ ਹੁੰਦੀ ਹੈ, ਤੇ ਉਸ ਰਾਡ ਨਾਲ ਉਹਨੂੰ ਚੱਕ ਕੇ ਉਹਨਾਂ ਦੇ ਸਿਰ 'ਤੇ ਮਾਰੀਆਂ ਤੇ ਮੂੰਹ ਤੇ ਮੁੱਕੇ ਮਾਰੇ ਤੇ ਜੇਬ 'ਚੋਂ ਪੈਸੇ ਵਗੈਰਾ ਸਾਰਾ ਕੁਝ।
ਕਿੰਨੀ ਕੁ ਨਗਦੀ ਦੀ ਅਮਾਉਂਟ ਲੱਗਦੀ ਹੈ ਰੋਜ਼ ਦੀ ਬਣਤੀ ਜਦੋਂ ਲੈ ਕੇ ਆਉਂਦੇ ਆ ਤਾਂ?
ਹਾਂਜੀ, ਹਾਂਜੀ, ਘੱਟੋ ਘੱਟ 20 ਤੋਂ 25 ਹਜ਼ਾਰ ਦੇ ਵਿੱਚ ਰਕਮ ਹੈਗੀ ਸੀ ਜੇਬ ਦੇ ਅੰਦਰ।
ਲੱਗਦਾ ਹੈ ਕੋਈ ਲੜਕੇ ਕਿੱਥੋਂ ਦੇ ਹੋਣਗੇ, ਕਿਹਨਾਂ ਨੇ ਮੂੰਹ ਲੁਕੋਏ ਹੋਏ ਸੀ ਜਾਂ ਇਹਨਾਂ ਨੂੰ ਧਿਆਨ ਹੈ ਚਿਹਰੇ ਕੋਈ?
ਨਹੀਂ, ਇਸ ਤਰ੍ਹਾਂ ਦਾ ਕੋਈ ਧਿਆਨ ਨਹੀਂ ਹੈ ਜੀ, ਇਹ ਤਾਂ ਉੱਥੋਂ ਹੁਣ ਕੈਮਰੇ ਵਗੈਰਾ ਲੱਗੇ ਹੋਏ ਨੇ, ਉੱਥੋਂ ਪਤਾ
ਕੀ ਤੁਹਾਡਾ ਭਾਈ?
ਗੁਲਸ਼ਨ ਕੁਮਾਰ।
ਕੀ ਗੱਲ ਕੀ ਹੋਈ ਹੈ ਤੁਹਾਡੇ ਨਾਲ, ਕਦੋਂ ਹੋਈ ਹੈ ਜੀ?
8:30 ਵਜੇ।
ਕੀ ਗੱਲ ਕੀ ਹੋਈ, ਕਿੰਨੇ ਜਣੇ ਆਏ ਸੀਗੇ?
ਦੋ ਜਣੇ ਆਏ ਸੀ। ਮੈਂ ਦੁਕਾਨ ਤੇ ਸ਼ਟਰ ਚੱਕਿਆ, ਅੰਦਰ ਗਿਆ, ਪਿੱਛੋਂ ਮੋਟਰਸਾਈਕਲ ਇੱਕ ਹੋਰ ਆ ਕੇ ਰੁਕਿਆ।
ਮੁੰਡਾ ਇੱਕ ਅੰਦਰ ਆਇਆ ਮੇਰੇ ਕੋਲ, ਇੱਕ ਉਹ ਬਾਹਰ ਖੜ੍ਹ ਗਿਆ। ਉਹ ਮੈਨੂੰ ਆ ਕੇ ਕਹਿੰਦਾ, ਅੰਕਲ ਜੀ, 500 ਰੁਪਏ ਖੁੱਲ੍ਹਾ ਦੇ ਦਿਓ। ਮੈਂ ਕਿਹਾ ਜੀ ਖੁੱਲ੍ਹੇ ਹੈ ਨਹੀਂ ਮੇਰੇ ਕੋਲ। ਉਸ ਤੋਂ ਬਾਅਦ ਉਹਨੇ ਦੂਜੇ ਮੁੰਡੇ ਨੂੰ ਕਿਹਾ, ਕਹਿੰਦੇ ਉਹ ਖੁੱਲ੍ਹੇ ਨਹੀਂ ਹੈਗੇ, ਅੰਕਲ ਖੁੱਲ੍ਹੇ ਨਹੀਂ ਦੇ ਰਿਹਾ। ਉਹ ਮੋਟਰਸਾਈਕਲ ਕੇ ਅੰਦਰ ਆ ਗਿਆ ਕਰਕੇ। ਜਦੋਂ ਤੱਕ ਮੈਨੂੰ ਕੋਈ ਸਮਝ ਆਉਂਦੀ, ਉਹਨਾਂ ਨੇ ਧੱਕਾ ਮਾਰਿਆ, ਮੈਨੂੰ ਅੰਦਰ ਸੁੱਟਤਾ। ਅੰਦਰ ਸੁੱਟਤਾ ਤੇ ਇੱਕ ਨੇ ਮੇਰਾ ਗਲਾ ਦਬਾ ਲਿਆ, ਦੂਜੇ ਨੇ ਮੈਨੂੰ ਮੁੱਕੇ ਮਾਰਨੇ ਸ਼ੁਰੂ ਕਰਤੇ, ਛਾਤੀ 'ਤੇ ਲੱਤਾਂ ਮਾਰੀਆਂ। ਉਸ ਤੋਂ ਬਾਅਦ ਮੈਂ ਬੜੀ ਕੋਸ਼ਿਸ਼ ਕੀਤੀ ਉੱਠਣ ਦੀ, ਖਾਲੀ ਕਰੇਟ ਮਾਰੇ ਮੇਰੇ ਸਿਰ 'ਚ, ਰਾੜ ਪਈ ਸੀ ਮੇਰੇ ਅੰਦਰ ਇੱਕ ਨਲਕੇ ਵਾਲੀ, ਉਹ ਮਾਰੀ ਮੇਰੇ ਸਿਰ 'ਚ ਅਤੇ ਮੇਰੀ ਜੇਬ ਦੇ ਵਿੱਚ ਜਿਹੜਾ ਕੈਸ਼ ਸੀ ਸਾਰਾ ਕੱਢ ਹੀ ਲਿਆ ਉਹਨਾਂ ਨੇ।
ਕਿੰਨਾ ਕੁ ਕੈਸ਼ ਰੋਜ਼ ਦਾ ਹੁੰਦਾ ਤੁਹਾਡੇ ਕੋਲੋਂ?
20-25 ਹਜ਼ਾਰ ਦਾ ਘੱਟੋ ਘੱਟ ਹੁੰਦਾ ਹੀ ਹੁੰਦਾ ਜ਼ਿਆਦਾ ਵੀ ਹੋ ਜਾਂਦਾ।
ਇਹ ਕੋਈ ਮੂੰਹ ਲਪੇਟੇ ਹੋਏ ਸੀ ਉਹਨਾਂ ਦੇ?
ਨਹੀਂ ਜੀ ਨਹੀਂ, ਖਾਲੀ ਸਿੱਧੇ ਸੀਗੇ।
ਮੋਟਰਸਾਈਕਲ ਨੰਬਰ ਯਾਦ ਕੋਈ?
ਨਹੀਂ, ਕੁਛ ਦੇਖਣ ਦਾ ਮੌਕਾ ਹੀ ਨਹੀਂ ਮਿਲਿਆ ਜੀ ਮੋਟਰਸਾਈਕਲ ਦਾ।
ਤੁਹਾਨੂੰ ਕਿਹਨੇ ਸੰਭਾਲਿਆ ਫਿਰ?
ਮੈਨੂੰ ਤਾਂ ਕਿਸੇ ਨੇ ਨਹੀਂ ਸੰਭਾਲਿਆ, ਮੈਂ ਤਾਂ ਬਾਹਰ ਆਪੇ ਆਇਆ, ਉਹ ਚਲੇ ਗਏ ਨੇ, ਮੈਂ ਆਪੇ ਬਾਹਰ ਆਇਆ, ਆਪੇ ਸ਼ਟਰ ਸੁੱਟਿਆ, ਤਾਲਾ ਲਾਇਆ, ਆਪਦਾ ਮੋਟਰਸਾਈਕਲ ਚੱਕਿਆ। ਜੋ ਮੋਟਰਸਾਈਕਲ ਚੜ੍ਹ ਕੇ ਤੁਰਨ ਲੱਗਿਆ ਤੇ ਡਿੱਗ ਪਿਆ ਦੁਬਾਰਾ ਮੈਂ। ਜਦੋਂ ਮੈਂ ਗਿਰਿਆ ਉਦੋਂ ਲੋਕ ਇਕੱਠੇ ਹੋਏ ਨੇ ਵੀ ਬੰਦਾ ਕਿਉਂ ਗਿਰ ਗਿਆ, ਦਾ ਮੋਟਰਸਾਈਕਲ ਖੜ੍ਹਾ ਕਰਾਈਏ। ਅਤੇ ਉਸ ਤੋਂ ਬਾਅਦ ਲੋਕਾਂ ਨੂੰ ਇਕੱਠਾ ਪਤਾ ਲੱਗਿਆ ਕਿ ਇੱਥੇ ਆਹ ਕਾਂਡ ਹੋਇਆ ਹੁਣ।
ਕੋਈ ਅੱਗੇ ਪਿੱਛੇ ਰੈਕੀ ਕੀਤੀ ਹੋਵੇ, ਅੱਗੇ ਪਿੱਛੇ ਬੰਦੇ ਤੁਹਾਨੂੰ ਵਿਖੇ ਹੋਣ ਕਦੀ ਦੁਕਾਨ ਦੇ ਨੇੜੇ ਤੇੜੇ?
ਨਾ। ਨਹੀਂ, ਮੈਨੂੰ ਤਾਂ ਕੋਈ ਨੌਲੇਜ ਨਹੀਂ ਹੈ।
ਇਹ ਦੁਕਾਨ ਕਿੱਥੇ ਕਰਕੇ ਹੈ ਤੁਹਾਡੀ?
DR enclave ਦੇ ਬਿਲਕੁਲ ਸਾਹਮਣੇ।
ਕਦੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ? ਤੁਹਾਨੂੰ ਐਸਐਚਓ ਸਾਹਿਬ ਨੇ ਹੁਕਮ ਦੇ ਕੇ ਭੇਜੇ ਨੇ।
ਇਹ ਵੀਰ ਨਾਲ ਗੱਲਬਾਤ ਹੋਈ ਹੈ, ਜੋ ਇਹਦੀ ਗੱਲਬਾਤ ਹੋਈ ਹੈ, ਇਹਨੇ ਸਾਡੀ ਵੈਸੇ ਦੱਸਤੀ ਹੈ ਸਾਨੂੰ ਵੀ ਦੁਕਾਨ ਤੇ ਆਏ ਇੱਦਾਂ ਦਾ ਕਰਕੇ ਮੈਨੂੰ ਕੁੱਟਮਾਰ ਕਰਕੇ ਜਿਹੜੇ ਮੇਰੀ ਜੇਬ 'ਚੋਂ ਪੈਸੇ ਖੋਹ ਕੇ ਲੈ ਗਏ ਹੈ। ਕਾਫੀ ਇਹਦੇ ਵਿਚਾਰੇ ਦੇ ਮੰਨ ਲਓ ਕੁੱਟਮਾਰ ਕੀਤੀ ਹੈ ਦੁਕਾਨ 'ਚ ਵੜ ਕੇ ਤੇ ਮੰਨ ਲਓ ਵੀ ਪੈਸੇ ਲੈ ਗਏ ਖੋਹ ਕੇ। ਜੋ ਵੀ ਬਣਦੀ ਕਾਰਵਾਈ ਅਸੀਂ ਵੇਖ ਕੇ ਮੋਬਾਈਲ ਕੈਮਰੇ ਕੂਮਰੇ ਚੈੱਕ ਕਰਕੇ ਸਾਰੀ ਕਾਰਵਾਈ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।